ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Brar Dairy farm Moga ਤੇ ਜੀ। ਅੱਜ ਦੀ ਵੀਡੀਓ ਪਿੰਡ ਰਾਮੂਆਣਾ ਕਲਾਂ ਜੀ, ਤਹਿਸੀਲ ਤੇ ਜ਼ਿਲ੍ਹਾ ਬਾਈ ਇਹਨੂੰ ਪੈਂਦਾ ਜੀ ਮੋਗਾ, ਤੇ ਨੇੜੇ ਪਿੰਡ ਮਹਿਰੋਂ ਚੜੈਕ, ਇਹ ਨੇੜੇ ਦੇ ਪਿੰਡ ਆ ਜੀ। ਬਾਈ ਦੱਸਦਾ ਕਿ ਲੇਬਰ ਦੀ ਕਮੀ ਕਾਰਨ ਸਾਂਭ ਸੰਭਾਲ ਨਹੀਂ ਹੁੰਦੀ ਹੁਣ ਨਗਾਂ ਦੀ, ਲਏ ਰੱਖਣ ਨੂੰ ਸੀਗੇ ਤੇ ਹੁਣ ਸੇਲ ਕਰ ਦੇਣੇ ਆ, ਜਿਹਦੇ 'ਚ ਟੋਟਲ ਅੱਠ ਹੀਫਰਾਂ ਨੇ ਜੀ। ਵਿੱਚੋਂ ਕੁਛ ਕੁ ਦੀ ਏ ਆਈ ਹੋਈ ਵੀ ਆ, ਗੱਬਣ ਚੈੱਕ ਪਾਸ ਕੋਈ ਨਹੀਂ ਵੀਰੇ ਇਹਨਾਂ ਚੋਂ ਨਗ। ਸਪੈਸ਼ਲ ਬੇਨਤੀ ਆ, ਜਿਹੜਾ ਨਗ ਤੁਹਾਨੂੰ ਫਿੱਟ ਬਹਿ ਜਾਊਗਾ ਜੀ, ਤੁਸੀਂ ਆਪਦਾ ਡਾਕਟਰ ਸਾਹਿਬਾਨ ਲਿਆ ਕੇ ਇਹਨੂੰ ਪਾਸ ਵਗੈਰਾ ਕਰਾ ਸਕਦੇ ਆ ਜੀ, ਆ ਕੇ ਤਸੱਲੀ ਤੁਸੀਂ ਆਪ ਕਰ ਸਕਦੇ ਆ। ਵੀਡੀਓ ਨੂੰ ਐਂਡ ਤੱਕ ਦੇਖਿਓ। ਆਜੋ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਬਲਵਿੰਦਰ ਸਿੰਘ ਹੈ ਜੀ, ਪਿੰਡ ਰਾਮੂ ਵਾਲਾ ਕਲਾਂ, ਤਹਿਸੀਲ ਜ਼ਿਲ੍ਹਾ ਮੋਗਾ ਜੀ।
ਮੋਬਾਈਲ ਨੰਬਰ ਜੀ।
ਅਠਾਨਵੇਂ ਇੱਕ ਬਵੰਜਾ ਉਨਾਹਠ ਤਿੰਨ ਪਚਾਨਵੇਂ।
ਠੀਕ ਆ ਬਾਈ। ਲੇਬਰ ਦੀ ਦਿੱਕਤ ਕਾਰਨ ਜਿਹੜਾ ਮੇਨ ਪ੍ਰੋਬਲਮ ਆ ਇਸ ਧੰਦੇ 'ਚ ਹੈ ਨਾ ਬਾਈ?
ਬਾਈ ਲਈਆਂ ਤਾਂ ਆਪਾਂ ਰੱਖਣ ਵਾਸਤੇ ਸੀਗੀਆਂ ਸ਼ੌਂਕ ਨੂੰ ਹੀ, ਤੇ ਪਰ ਥੋੜ੍ਹੀ ਜਿਹੀ ਸਾਂਭ ਸੰਭਾਈ ਵੱਲੋਂ ਦਿੱਕਤ ਆਉਂਦੀ ਕਰਕੇ ਤਾਂ ਹੀ ਵੇਚਣ ਲੱਗੇ।
ਠੀਕ ਆ, ਵੇਚਣ ਲੱਗੇ ਆ।
ਹਾਂ,
ਠੀਕ ਆ ਬਾਈ। ਇਹ ਦੰਦਾਂ 'ਚ ਹੀ ਆ ਸਾਰੀਆਂ ਵਹਿੜਾਂ ਬਾਈ?
ਲਗਭਗ ਵੀਰੇ ਦੋਂਦੀਆਂ ਚੌਕੀਆਂ ਬਸ ਐਂ ਜਿਹੇ ਹੋਣਗੀਆਂ ਇਹ।
ਠੀਕ ਆ, ਦੋਂਦੀਆਂ ਚੌਕੀਆਂ।
ਹਾਂ,
ਇੱਕ ਨੰਬਰ ਨਗ ਵੀਰੇ, ਕੱਦ ਕਾਠ ਚੈੱਕ ਕਰੋ ਤੇ ਬਰੀਡ ਕੁਆਲਿਟੀ ਤੁਸੀਂ ਆਪ ਚੈੱਕ ਕਰ ਲਓ, ਨਗੀਨਾ ਪੀਸੀ ਕਹਿ ਸਕਦੇ ਆ। ਏ ਆਈ ਵਗੈਰਾ ਹੋਈ ਆ ਬਈ ਇਹਦੀ?
ਨਹੀਂ ਇਹਦੀ ਨਹੀਂ ਵੀਰੇ ਹੋਈ, ਜਿਹਦੀ ਹੋਈ ਆਪਾਂ ਉਹਦੀ ਹੋਈ ਕਵਾਂਗੇ, ਜਿਹਦੀ ਨਹੀਂ ਉਹਦੀ ਨਹੀਂ ਹੋਈ।
ਕਿਸੇ ਦੀ ਨਹੀਂ, ਉਹਦੀ ਦੱਸ ਦਿੰਨੇ ਆ। ਠੀਕ ਆ। ਫੋੜ ਛਾਂਗ ਤਾਂ ਹੈ ਨਹੀਂ ਬਈ ਕੋਈ?
ਨਹੀਂ ਵੀਰੇ, ਫੋਟ ਚਾਂਗ ਹੈ ਨਹੀਂ।
ਝੋਲੀ ਮੈਂ ਤੁਹਾਨੂੰ ਚੈੱਕ ਕਰਾ ਦਿੰਦਾ। ਲਓ ਜੀ, ਝੋਲੀ ਚੈੱਕ ਕਰੋ ਕਰਮ ਵਾਲੀ ਦੀ, ਬਹੁਤ ਸੋਹਣੀ ਝੋਲੀ ਆ। ਬਾਕੀ ਕੱਦ ਵੇਲ ਦੀ ਪੂਰੀ ਚੰਗੀ ਆ। ਲਓ, ਸੋਹਣਾ ਸਾਈਜ਼ ਦਾ ਥਣ ਲੱਗਿਆ ਵਾ। ਇਹ ਹੀਟ 'ਚ ਵੀ ਨਹੀਂ ਆਈ ਬਾਈ?
ਨਹੀਂ ਆਈ ਸੀਗੀ ਵੀਰੇ, ਮਤਲਬ ਉਦੋਂ ਇੱਕ ਵਾਰੀ ਨਹੀਂ ਇਹਦੇ ਭਰਵਾਇਆ ਨਹੀਂ ਗਿਆ ਟੀਕਾ।
ਮੈਸ ਕਰਾਤੀ ਆਪਾਂ।
ਹਾਂ,
ਠੀਕ ਆ। ਤੇ ਇਹਦੀ ਕੀਮਤ ਕੀ ਰਹਿਣ ਵਾਲੀ ਆ ਬਾਈ?
ਇਹਦੀ ਵੀਰੇ ਬਾਈ ਹਜ਼ਾਰ ਰੁਪਈਆ।
ਹੋ ਜੂ ਮਾਣ ਤਾਣ ਜੀ
ਹਾਂ ਵੀਰੇ, ਮਤਲਬ ਇਕੱਠੀਆਂ ਦਾ ਉਸ ਹਿਸਾਬ ਨਾਲ ਕਰ ਦਾਂਗੇ।
ਇਕੱਠੀਆਂ, ਜੋ ਜੇ ਇਕੱਠੀਆਂ ਲੈ ਜੂ ਲੈਸ ਹੋ ਜਾਊਗਾ।
ਹਾਂ, ਜੋੜੇ ਜੋੜੇ ਦਾ ਉਸ ਹਿਸਾਬ ਨਾਲ ਕਰ ਦਾਂਗੇ ਜੀ।
ਠੀਕ ਆ। ਜਿਹੜਾ ਦੋ ਨੰਬਰ ਨਗ ਆ ਗਿਆ ਬਾਈ, ਤੇ ਇਹਦੀ ਕਿੰਨੇ ਸਮੇਂ ਦੀ ਏ ਆਈ ਹੋਈ ਵੀ ਆ?
ਇਹਦੀ ਵੀਰੇ ਦਸ ਤਰੀਕ ਦੀ ਹੋਈ ਵੀ ਆ, ਕੱਲ੍ਹ ਨੂੰ ਦਸ ਤਰੀਕ ਨੂੰ ਇਹਨੂੰ ਮਹੀਨਾ ਹੋ ਜਾਣਾ।
ਮਹੀਨਾ ਹੋ ਜਾਣਾ। ਠੀਕ ਆ।
ਹਾਂ,
ਝੋਲੀ ਮੈਂ ਤੁਹਾਨੂੰ ਇਹਦੀ ਵੀ ਚੈੱਕ ਕਰਾ ਦਿੰਨੇ ਆ ਵੀਰੇ। ਤੋੜ ਕੇ ਤਾਂ ਨਹੀਂ ਦਿਖਾਉਂਦੇਗੇ ਕਿਉਂਕਿ ਗਿੱਲਾ ਥਾਂ।
ਥਾਣਾ ਗਿੱਲਾ ਕਰਕੇ ਥੋੜਾ ਜਿਹਾ ਤਿਲਕਦੀਆਂ ਯਾਰ।
ਤੋਰੇ ਦੀ ਸਾਰੇ ਨਗਾਂ ਦੀ ਗਾਰੰਟੀ ਹੈ, ਕੋਈ ਲੰਗ ਸੰਗ ਦੀ?
ਬਾਈ ਆਪਦੀ ਕੋਈ ਤਸੱਲੀ ਕਰਕੇ ਲੈ ਕੇ ਜਾਵੇ ਭਰਾ, ਆਪਣੇ ਵੱਲੋਂ ਫੁੱਲ ਤਸੱਲੀ, ਅੰਦਰ ਦੀ ਫੁੱਲ ਗਾਰੰਟੀ ਆ।
ਹੂੰ
ਜਿਹਨੂੰ ਕੋਈ ਮਤਲਬ ਆਪਦਾ ਹੈਗਾ ਕੋਈ ਡਾਕਟਰ ਨਾਲ ਲੈ ਕੇ ਆਓ।
ਠੀਕ, ਡਾਊਟ ਹੋਵੇ ਡਾਕਟਰ ਨਾਲ ਲਿਆਵੇ।
ਹਾਂ,
ਤੇ ਇਹਨਾਂ ਦੇ ਬਈ ਨੱਥਾਂ ਕਾਹਤੋਂ ਮਾਰੀਆਂ ਸਾਰੀਆਂ ਦੇ?
ਨੱਥਾਂ ਬਾਈ ਆਪਣੇ ਨਾਲ ਬੁੜੀਆਂ ਸਾਂਭਦੀਆਂ ਕਰਕੇ, ਮਗਰੋਂ ਆਪਣਾ ਕੰਮ ਹੋਰ ਆ, ਮਤਲਬ ਦੁਕਾਨ ਦਾ।
ਹੂੰ, ਬਿਜ਼ਨਸ ਹੋਰ ਵੀ ਆਪਣਾ।
ਹਾਂ, ਤੇ ਤਾਂ ਕਰਕੇ ਨਾ ਮੁੜ ਕੇ ਬੁੜੀਆਂ ਖੋਲਦੀਆਂ, ਤਾਂ ਹੀ ਸਾਰੀਆਂ ਦੇ ਨੱਥਾਂ ਮਾਰੀਆਂ, ਸਾਰੀਆਂ ਦੇ ਮਾਰੀਆਂ ਲਗਭਗ।
ਠੀਕ ਆ। ਹੂੰ, ਸਹੀ ਗੱਲ ਆ ਜੀ।
ਹਾਂ,
ਰੰਗ ਕੁਆਲਿਟੀ ਇਹਦੀ ਵੀ ਪੂਰੀ ਚੰਗੀ ਆ। ਇੱਕ ਮਹੀਨੇ ਦੀ ਏ ਆਈ ਹੋਈ ਵੀ ਆ, ਤੁਸੀਂ ਸੌਦਾ ਚਾਹੇ ਖਾਲੀ ਮੰਨ ਕੇ ਕਰ ਸਕਦੇ ਆ। ਤੇ ਇਹਦੀ ਕੀਮਤ ਬਾਈ?
ਇਹਦੀ ਵੀ ਬਾਈ ਹਜ਼ਾਰ ਹੀ ਆ ਵੀਰੇ।
ਬਾਈ ਹਜ਼ਾਰ ਰੁਪਏ ਜੋੜਾ,
ਜੋੜੇ ਦਾ ਆਪਾਂ ਚਾਲੀ ਚੋਂ ਕਰ ਦਾਂਗੇ ਮਾਨ ਤਾਨ ਜਿੰਨਾ ਹੁੰਦਾ ਹੋਇਆ, ਯਾਨੀ ਬਾਹਲਾ ਤਾਂ ਨਹੀਂ ਹੋਣਾ, ਲਗਭਗ ਕੱਦ ਕਾਠ ਵਹਿੜਾਂ ਦੇ ਚੰਗੇ, ਤੁਸੀਂ ਆਪ ਹੀ ਦੇਖ ਸਕਦੇ।
ਚਾਲੀ ਚੋਂ ਮਾਰ। ਠੀਕ ਆ, ਬਾਹਲਾ ਨੀਗਾ, ਜਾਣੀ ਪਹਿਲਾਂ ਹੀ ਫਿਕਸ ਕੀਤਾ ਮੁੱਲ।
ਹਾਂ,
ਠੀਕ ਆ ਬਾਈ। ਤੇ ਨਗ ਨੰਬਰ ਆ ਗਿਆ ਬਾਈ ਆਪਣਾ ਤਿੰਨ। ਇਹਦੇ ਕਿੰਨੇ ਸਮੇਂ ਦੀ ਏ ਆਈ ਹੋਈ ਵੀ ਆ?
ਇਹਨੂੰ ਵੀਰੇ ਡੇਢ ਮਹੀਨਾ ਹੋ ਗਿਆ।
ਡੇਢ ਮਹੀਨਾ ਹੋ ਗਿਆ।
ਹਾਂ, ਉਦੋਂ ਬਾਅਦ ਨਾ ਇਹ ਹੀਟ ਚ ਆਈ ਆ, ਨਾ ਇਹਨੇ ਮਤਲਬ ਕੋਈ ਤਾਰਾਂ ਕੀਤੀਆਂ।
ਠੀਕ ਆ। ਹੂੰ, ਠੀਕ ਆ।
ਤੇ ਝੋਲੀ ਚੰਗੀ ਆ ਹਨਾ?
ਹਾਂਜੀ।
ਝੋਲੀ ਮੈਂ ਦਿਖਾ ਵੀ ਦਿੰਦਾ ਤੁਹਾਨੂੰ, ਸੋਹਣੀ ਝੋਲੀ ਆ।
ਝੋਲੀ ਦਿਖਾ ਦਿਓ।
ਲਓ ਜੀ, ਚੈੱਕ ਕਰ ਸਕਦੇ ਹੋ। ਤੇ ਇਹਦੀ ਬਈ ਫਿਰ ਚੈੱਕ ਪਾਸ ਦਾ ਜੇ ਕਨਫਰਮ ਨਹੀਂ ਹੁੰਦੀ ਤੇ ਇਹਦੀ ਕੀਮਤ ਕਿਵੇਂ ਕਰਨੀ?
ਇਹਦਾ ਆਪਾਂ ਵੀਰੇ ਫੋਨ ਤੇ ਹੀ ਕਰ ਲਾਂਗੇ, ਕਿਉਂਕਿ ਹੋਰ ਦਸਾਂ ਦਿਨਾਂ ਨੂੰ ਇਹਨੇ ਚੈੱਕ ਹੋ ਜਾਣਾ।
ਹੂੰ, ਚੈੱਕ ਹੋ ਜਾਣਾ।
ਹਾਂ, ਮਤਲਬ ਜਿਵੇਂ ਜੇ ਕਿਸੇ ਨੇ ਐਂ ਕਰਨੀ ਹੋਈ ਤਾਂ ਆਪਾਂ ਉਸ ਹਿਸਾਬ ਨਾਲ ਫੋਨ ਤੇ ਹੀ ਕਰ ਲਾਂਗੇ।
ਜੇ ਕੋਈ ਅੱਜ ਲੈ ਕੇ ਫੋਨ ਤੇ ਕਰ ਲਾਂਗੇ।
ਹਾਂਜੀ।
ਠੀਕ ਹੈ, ਇਹ ਵੀ ਗੱਲ ਸਹੀ ਹੈ, ਕਿਉਂਕਿ ਜੇ ਦਸਾਂ ਦਿਨਾਂ ਨੂੰ ਚੈੱਕ ਪਾਸ ਦੀ ਕੀਮਤ ਫਿਰ ਚੈੱਕ ਪਾਸ ਦੀ ਹੋਊਗੀ, ਅੱਜ ਕੋਈ ਸੱਜਣ ਲੈ ਕੇ ਜਾਊਗਾ ਤਾਂ ਫਿਰ ਖਾਲੀ ਦੀ ਕੀਮਤ ਕਰ ਲਾਂਗੇ। ਅੱਗੇ ਨਗ ਨੰਬਰ ਆ ਗਿਆ ਬਈ ਚਾਰ ਆਪਣਾ।
ਹਾਂਜੀ।
ਝੋਲੀ ਝੂਲੀ ਇਹਦੀ ਵੀ ਚੰਗੀ ਹੈ ਹਨਾ ਬਾਈ, ਰੰਗ ਪ੍ਰਿੰਟ ਬੜਾ ਸੋਹਣਾ ਆਇਆ।
ਹਾਂਜੀ ਹਾਂ
ਚਾਰ ਨੰਬਰ ਤੇ ਪੰਜ ਨੰਬਰ ਦੀ ਤੁਹਾਨੂੰ ਮੈਂ ਝੋਲੀ ਦਿਖਾਤੀ ਆ, ਗੁਲਾਬੀ ਥਣ, ਬਰੀਡ ਕੁਆਲਿਟੀ ਦੇ ਪੱਖ ਤੋਂ ਬੜੀਆਂ ਚੰਗੀਆਂ ਨੇ। ਤੇ ਬਾਈ ਇਹ ਜੋੜੇ ਦੀ ਕੀਮਤ ਚਾਰ ਤੇ ਪੰਜ ਨੰਬਰ ਦੀ ਜੀ?
ਵੀਰੇ, ਸਭ ਤੋਂ ਪਹਿਲਾਂ ਤਾਂ ਇਹਦੀ ਏ ਆਈ ਨਹੀਂ ਹੋਈ, ਇੱਕ ਨੰਬਰ ਦੀ ਹੋਈ ਆ, ਉਹਦੀ ਆਪਾਂ ਕੱਲ੍ਹ ਸ਼ਾਮ ਨੂੰ ਕਰਾਈ ਆ।
ਠੀਕ ਆ, ਚਾਰ ਨੰਬਰ ਦੀ ਕਰਾਤੀ ਆ। ਠੀਕ ਆ।
ਹਾਂ, ਕੱਲ੍ਹ ਸ਼ਾਮ ਨੂੰ ਕਰਾਤੀ, ਅੱਜ ਸਵੇਰੋਂ ਕਰਾਤੀ ਆ, ਉਹਦੀ ਵੀਡੀਓ ਬਣਾ ਲਈ ਆਪਾਂ, ਸਬੂਤ ਦੇ ਤੌਰ ਤੇ ਆਪਾਂ ਨਾਲ ਦੇ ਦਾਂਗੇ।
ਹੂੰ, ਠੀਕ ਆ। ਜਿਨ੍ਹਾਂ ਦੇ ਏ ਆਈ ਹੋਈ ਸਾਰੇ ਸਟਰੋ ਮਿਲ ਜਾਣਗੇ ਜੀ?
ਸਾਰਿਆਂ ਦੇ ਆਪਣੇ ਕੋਲ ਵੀਰੇ ਸਟਰੋ ਹੈਗੇ, ਸਾਰਾ ਲਿਖਿਆ ਪਿਆ।
ਠੀਕ ਆ, ਲਿਖਿਆ ਪਿਆ।
ਹਾਂ।
ਤੇ ਚਾਰ ਤੇ ਪੰਜ ਨੰਬਰ ਬਾਈ ਇਹਦੀ ਕੀਮਤ?
ਇਹਦਾ ਵੀਰੇ ਜੇ ਤਾਂ ਜੋੜੇ ਕੱਲੀ ਕੱਲੀ ਦਾ ਕਰਨਾ ਵੀਹ ਵੀਹ ਕਰ ਦਾਂਗੇ, ਤੇ ਨਹੀਂ ਆਪਾਂ ਮਤਲਬ ਛੱਤੀ ਹਜ਼ਾਰ ਦੀਆਂ ਦੇ ਦਾਂਗੇ ਯਾਰ।
ਹੂੰ, ਛੱਤੀ ਹਜ਼ਾਰ ਦੀਆਂ ਦੇ ਦਾਂਗੇ।
ਹਾਂ, ਬਸ ਦੇਣ ਲੈਣ ਵਾਲਾ ਹੀ ਆ ਆਪਣਾ, ਕਿਉਂਕਿ ਥੋੜ੍ਹੀ ਨਾ ਸਮੱਸਿਆ ਕਰਕੇ ਵੇਚਣ ਲੱਗੇ।
ਠੀਕ ਆ। ਹੂੰ, ਠੀਕ ਆ, ਠੀਕ ਆ। ਤੇ ਨਗ ਨੰਬਰ ਆ ਗਿਆ ਬਾਈ ਆਪਣਾ ਪੰਜ ਤੇ ਛੇ ਨੰਬਰ ਆ ਗਿਆ ਜੀ।
ਹਾਂ, ਇਹਦੀ ਵੀਰੇ ਹੋਈ ਵੀ ਆ ਏ ਆਈ, ਇਹਦੀ ਨਹੀਂ ਹੋਈ।
ਠੀਕ ਆ। ਹਾਂਜੀ, ਇਹਦੀ ਨਹੀਂ ਹੋਈ।
ਹਾਂਜੀ।
ਛੇ ਤੇ ਸੱਤ ਨੰਬਰ, ਛੇ ਦੀ ਹੋਈ ਵੀ ਆ, ਸੱਤ ਦੀ ਨਹੀਂ ਹੋਈ।
ਹਾਂਜੀ।
ਛੇ ਦੀ ਕੀਮਤ ਬਾਈ?
ਇਹ ਆਪਾਂ ਦੇ ਦਾਂਗੇ ਵੀਰੇ ਪੰਦਰਾਂ ਹਜ਼ਾਰ ਦੀ।
ਠੀਕ ਆ। ਤੇ ਸੱਤ ਦੀ ਕੀਮਤ ਬਾਈ?
ਇਹ ਵੀ ਪੰਦਰਾਂ ਹਜ਼ਾਰ ਦੀ ਦੇ ਦਾਂਗੇ।
ਤੇ ਅੱਠ ਦੀ ਕੀਮਤ ਬਾਈ?
ਉਹਦੀ ਬਾਈ ਏ ਆਈ ਹੋਈ ਵੀ ਆ, ਠੀਕ ਆ, ਉਹ ਆਪਾਂ ਦੇ ਦਾਂਗੇ ਚੌਦਾਂ ਹਜ਼ਾਰ ਦੀ ਦੇ ਦਾਂਗੇ।
ਹਾਂਜੀ, ਇਕੱਠੀਆਂ ਇੱਧਰਲੀਆਂ ਪੰਜ ਲੈ ਜੇ।
ਜੇ ਇਕੱਠੀਆਂ ਇੱਧਰਲੀਆਂ ਕੋਈ ਪੰਜੇ ਲਊਗਾ ਭਰਾ, ਆਪਾਂ ਪਚਵੰਜਾ ਹਜ਼ਾਰ ਦੀਆਂ ਦੇ ਦਾਂਗੇ।
ਠੀਕ ਆ, ਦੇਣ ਲੈਣੀ ਆ ਹੁਣ, ਕੋਈ ਭੰਨ ਤੋੜ ਨਾ ਕਰੇ।
ਬਸ ਯਾਨੀ ਦੇਣ ਲੈਣੀ ਆ ਪਚਵੰਜਾ। ਹਾਂ ਹਾਂਜੀ, ਕਿਉਂਕਿ ਇਕੱਠੀਆਂ ਜੇ ਕੋਈ ਪੰਜ ਲਊਗਾ, ਪੰਜਾਂ ਦੀ ਆਪਾਂ ਤਿੰਨਾਂ ਦੀ ਇਹਨਾਂ 'ਚ ਹੋਈ ਵੀ ਆ ਏ ਆਈ, ਤੇ ਪਚਵੰਜਾ ਹਜ਼ਾਰ ਦੀਆਂ ਦੇ ਦਾਂਗੇ।
ਠੀਕ ਆ। ਹੂੰ ਹੂੰ ਪਚਵੰਜਾ ਹਜ਼ਾਰ ਦੀਆਂ ਦੇ ਦਾਂਗੇ ਤੇ ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ ਜੀ। ਧੰਨਵਾਦ ਜੀ।